ਪੀੜਤ ਮਹਿਲਾਵਾਂ ਆਉਂਦੀਆਂ ਨੇ, ਉਹ ਡੋਮੈਸਟਿਕ ਵਾਇਲੈਂਸ ਵੀ ਹੋ ਸਕਦੀ ਹੈ, ਰੇਪ ਵਿਕਟਮ ਵੀ ਹੋ ਸਕਦੀ ਹੈ, ਐਸਿਡ ਅਟੈਕ ਵੀ, ਜਾਂ ਕਿਸੇ ਵੀ ਤਰ੍ਹਾਂ ਦਾ ਉਹਦੇ ਨਾਲ ਕਿਤੇ ਪਬਲਿਕ ਪ੍ਰਾਈਵੇਟ ਸਫੇਅਰ ਦੇ ਵਿੱਚ ਕੁਝ ਵੀ ਉਹਦੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਸਾਡੇ ਤੱਕ ਅਪਰੋਚ ਕਰ ਸਕਦੀ ਹੈ।
ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਹੈ ਜਾਂ ਉਹਦੇ ਨਾਲ ਕੋਈ ਅ, ਜ਼ਿਆਦਤੀ ਹੋਈ ਹੈ, ਤਾਂ ਉਹ ਵੇਅਰ ਟੂ ਗੋ? ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਇੱਕ ਸਨੇਹ ਪਿਆਰ ਵੀ ਮਿਲੇਗਾ। ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ, ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ। ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it.
ਸਾਡੇ ਕੋਲ ਇਹ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੱਲੋਂ ਇੱਕ ਏਐਸਆਈ ਮੈਮ ਸਾਨੂੰ ਪ੍ਰੋਵਾਈਡ ਕੀਤੇ ਗਏ ਨੇ, ਜੋ ਇੱਥੇ ਬੈਠ ਕੇ ਉਹਨਾਂ ਦੀ ਮਹਿਲਾਵਾਂ ਦੀ ਮਦਦ ਕਰਦੇ ਨੇ।
ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਅ, ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
Ludhiana ਦੇ ਵਿੱਚ ਅੱਜ ਅ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵਨ ਸਟਾਪ ਸਖੀ ਦਾ ਉਦਘਾਟਨ ਕੀਤਾ ਜਾ ਰਿਹਾ ਵਾ। ਅ, ਤੁਹਾਨੂੰ ਦੱਸ ਦਈਏ, ਤਸਵੀਰਾਂ ਤੁਹਾਨੂੰ Ludhiana ਦੇ ਅ, ਸਿਵਲ ਹਸਪਤਾਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਡਾਕਟਰ ਅ, ਬਲਬੀਰ ਸਿੰਘ ਸਿਹਤ ਮੰਤਰੀ ਜਿਹੜੇ ਨੇ ਅੱਜ Ludhiana ਦੇ ਵਿੱਚ ਪਹੁੰਚੇ ਨੇ ਤੇ ਅੱਜ ਅ, ਜਾਇਜ਼ਾ ਵੀ ਲਿੱਤਾ ਵਾ, ਕਿਉਂਕਿ ਅ, ਸਿਵਲ ਹਸਪਤਾਲ ਕਾਫੀ ਚਰਚਾਵਾਂ ਦੇ ਵਿੱਚ ਰਹਿੰਦਾ ਸੀਗਾ ਆਪਣੀਆਂ ਸਮੱਸਿਆ ਨੂੰ ਲੈ ਕੇ, ਤੇ ਹੁਣ ਅ, ਜਦ ਦੇ ਅ, ਡਾਕਟਰ ਬਲਬੀਰ ਸਿੰਘ ਨੇ ਕਮਾਨ ਸੰਭਾਲੀ ਹੈ ਤੇ ਕਾਫੀ ਸਮੱਸਿਆਵਾਂ ਜਿਹੜੀਆਂ ਦੂਰ ਹੋਈਆਂ ਨੇ ਤੇ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਕਾਫੀ ਜਿਹੜਾ ਰਾਹਤ ਭਰੀ ਹੈ, ਫੈਸਿਲਿਟੀਜ਼ ਮਿਲ ਰਹੀਆਂ ਨੇ, ਤੇ ਹੁਣ ਵਨ ਸਟਾਪ ਸਖੀ ਦਾ ਉਦਘਾਟਨ ਵੀ ਜਿਹੜਾ ਕੀਤਾ ਜਾ ਰਿਹਾ ਵਾ। ਨਾਲ ਸਿਵਲ ਸਰਜਨ ਮੈਮ ਵੀ ਹੈਗੇ ਨੇ ਮੈਂ ਅ, ਤੇ ਨਾਲ ਸਿਹਤ ਮੰਤਰੀ ਵੀ ਜਿਹੜੇ ਕਿ ਇੱਥੇ ਅੱਜ ਪਹੁੰਚੇ ਨੇ, ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਵਨ ਸਟਾਪ ਸਖੀ ਦਾ ਜਿਹੜਾ ਕਿ ਔਰਤਾਂ ਨੂੰ ਦਿੱਕਤਾਂ ਪਰੇਸ਼ਾਨੀ ਹੁੰਦੀਆਂ ਜਾਂ ਜੋ ਕੋਈ ਵੀ ਸੈਕਸ਼ੂਅਲ ਹਰਾਸਮੈਂਟ ਹੁੰਦੇ ਨੇ, ਉਹ ਇੱਥੇ ਆ ਕੇ ਜਿਹੜਾ ਅੱਜ ਉਹ ਇੱਥੇ ਆ ਕੇ ਆਪਣਾ ਜਿਹੜਾ ਹੱਲ ਜਿਹੜਾ ਆਪਣੇ ਕਾਉਂਸਲਿੰਗ ਜਿਹੜੀ ਉਹਨਾਂ ਦੀ ਹੋਵੇਗੀ। ਤੇ ਅੱਜ ਉਦਘਾਟਨ ਜਿਹੜਾ ਕਿ ਹੋ ਰਿਹਾ ਵਾ ਡੋ- ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ। ਬਿਲਕੁਲ ਅੰਦਰ ਜਿਹੜਾ ਜਾਇਜ਼ਾ ਜ਼ਰੂਰ ਲੈਂਦੇ ਹੋਏ ਨਜ਼ਰ ਆਉਣਗੇ। ਇੱਕ ਸੈਂਟਰ ਰੂਮ ਬਣਾਇਆ ਗਿਆ ਵਾ।
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ, ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ਿਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ, ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸਦੇ ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ।
ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਅ, ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਹੈ ਜਾਂ ਉਹਦੇ ਨਾਲ ਕੋਈ ਅ, ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ, ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਇੱਕ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ ਉਹਨੂੰ ਓਵਰਕਮ ਕਿੱਦਾਂ ਕਰਨਾ। ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਅ, ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ।
ਹਾਂ, ਡਾਕਟਰ ਭਰਤੀ ਕੀਤੇ ਆ ਜੀ ਅਸੀਂ। ਇੱਕ ਰਿਕਾਰਡ ਜਿਹੜਾ ਤੁਸੀਂ ਕਹਿ ਲਓ ਵੀ ਇੱਕ ਹਜ਼ਾਰ ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ। ਇੱਕ ਹਜ਼ਾਰ ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਬੋਰਡ ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ ਭਰਤੀ ਕਰ ਰਹੇ ਹਾਂ। ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ। ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ ਪੰਦਰਾਂ ਵੀਹ ਸਾਲ ਦਾ ਗੈਪ ਸੀਗਾ ਉਹ ਅਸੀਂ ਅ, ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ ਵੀਹ ਪੱਚੀ ਪਰਸੈਂਟ ਰਹਿੰਦਾ ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ ਦਾਂਗੇ।
ਸਰ, ਡੇਂਗੂ ਦਾ ਪਿਛਲੀ ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਹੈ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਹੈ ਕਿ ਸੈਂਟਰ ਤੋਂ ਟੀਮ ਆਈ ਹੈ ਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਬੋਰਡ ਹਟਾ ਤਾ। ਸਰ, ਇੱਕ ਵਿਵਾਦ ਚੱਲ ਕੀ ਰਿਹਾ ਵਾ ਜੀ?
ਦੇਖੋ, ਅ, ਸੈਂਟਰ ਦਾ ਜਿਹੜਾ ਹੈਗਾ ਉਹ ਅ, ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ, ਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਅ, ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ, ਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ।
ਜੀ ਸਰ।
ਅਸੀਂ ਉਹ ਬ੍ਰਾਂਡਿੰਗ ਕਰਤੀ ਹੈ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਅ, ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਸੰਤਾਲੀ ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ ਇੱਕ ਸੌ ਸੱਤ ਮੈਡੀਸਨ ਦੇ ਰਹੇ ਹਾਂ ਔਰ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਨਾਲ। ਇਸੇ ਤਰ੍ਹਾਂ ਤਕਰੀਬਨ ਸਾਢੇ ਤਿੰਨ ਸੌ ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ। ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ ਸੀ ਐਮ ਸੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ ਡੀ ਐਮ ਸੀ 'ਚ ਸਾਡਾ government medical college Amritsar, Patiala, heart ਦਾ ਜਿਹੜਾ ਹੈਗਾ ਉਹ ਅ, ਜਿਹੜਾ ਅ, ਤੁਹਾਡਾ ਦਸੂਹੇ ਦੇ ਵਿੱਚ, ਦੁਰਾਹੇ ਦੇ ਵਿੱਚ, ਅ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਅ, ਜਿਹੜਾ ਤੀਹ ਹਜ਼ਾਰ ਦਾ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਨੀਅਰੈਸਟ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੋਵੇ, ਪਟਿਆਲੇ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਉੱਥੇ ਸ਼ਿਫਟ ਕਰਕੇ ਉਹਨਾਂ ਦੀ ਸਟੈਂਟ ਵਗੈਰਾ ਸਾਰਾ ਕੁਝ ਫ੍ਰੀ ਪੈ ਰਿਹਾ ਹੈਗਾ। ਸੋ ਇਹ ਅ, ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਅ, ਸਿਰਫ ਗੱਲ ਫੋਟੋਆਂ ਦੀ ਕਰਦੇ ਆ ਵੀ ਫੋਟੋ ਕੀ ਲਾਉਂਦੇ ਆ, ਉਹਨਾਂ ਨੂੰ ਕਹੋ ਫੋਟੋਆਂ ਦੀ ਗੱਲ ਨਾ ਕਰੋ, ਸਰਵਿਸਿਜ਼ ਦੀ ਗੱਲ ਕਰੋ। ਕਿਸੇ ਵੀ ਜਿਹੜੀ ਡਬਲ ਇੰਜਨ ਸਰਕਾਰ ਹੈ ਬੀਜੇਪੀ ਦੀ, ਮੈਨੂੰ ਇਸ ਤੋਂ ਬਿਹਤਰ ਮਾਡਲ ਦਿਖਾ ਦੇਣ ਉਹਦੇ 'ਚ, ਤੇ ਅਸੀਂ ਉਹਨਾਂ ਦੀ ਸਾਰੀਆਂ ਗੱਲਾਂ ਮੰਨ ਲੈਣਗੇ, ਨਹੀਂ ਸਾਡੀ ਕੋਈ ਗੱਲ ਮੰਨ ਲੈਣ। ਸਾਡਾ ਰੋਡ ਸੇਫਟੀ ਵਾਲਾ ਜਿਹੜਾ ਹੈਗਾ ਸੜਕ ਸੁਰੱਖਿਆ ਫੋਰਸ ਐਂਡ ਜਿਹੜਾ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ। ਔਰ ਸਾਡਾ ਜਿਹੜਾ ਇਹ ਹੈਗਾ ਸਟ੍ਰੋਕ ਪ੍ਰੋਜੈਕਟ ਔਰ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ, ਇਹਦੀ ਗਲੋਬਲ ਚਰਚਾ ਹੋ ਰਹੀ ਹੈ। ਜਿਹੜਾ ਸਡਨ ਕਾਰਡੀਅਕ ਡੈਥ ਤੇ ਸਾਡਾ ਪ੍ਰੋਜੈਕਟ ਹੈ, ਉਹਦੀ ਗਲੋਬਲ ਚਰਚਾ ਹੋ ਰਹੀ ਹੈ ਔਰ ਇਹਨੂੰ ਸਾਰੀ ਦੁਨੀਆ ਰੈਪਲੀਕੇਟ ਕਰ ਰਹੀ ਹੈ, ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ।
ਸਰ, ਡੇਂਗੂ ਦੇ ਕਿੰਨੇ ਕੇਸ ਹੋ ਚੁੱਕੇ ਨੇ ਪੂਰੇ ਪੰਜਾਬ ਜਾਂ ਡੈਥ ਕੇਸ ਕਿੰਨੇ ਹੋਏ, ਕੀ ਕਹਿਣਾ ਚਾਹੁੰਦੇ Ludhiana?
ਦੇਖੋ, ਸਾਡੇ ਦੋ ਹਜ਼ਾਰ ਤੇਈ ਚ ਅੱਠ ਹਜ਼ਾਰ ਸਾਢੇ ਅੱਠ ਹਜ਼ਾਰ ਕੇਸ ਹੋਏ ਸੀਗੇ। ਜਿਹੜਾ ਚੌਵੀ ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ ਸੀ, ਉਦੋਂ ਸਾਡੇ ਜਿਹੜੇ ਕੇਸ ਸੀਗੇ ਤਕਰੀਬਨ ਤਕਰੀਬਨ ਜਿਹੜੇ ਮੇਰਾ ਖਿਆਲ ਸੀਗੇ ਪੱਚੀ ਸੌ ਜਾਂ ਛੱਬੀ ਸੌ ਸੀਗੇ। ਇਸ ਵਾਰੀ ਸਾਡੇ ਕੇਸਸ ਬਹੁਤ ਕੰਟਰੋਲ ਚੱਲ ਰਹੇ ਸੀਗੇ, ਪਰ ਹੁਣ ਥੋੜ੍ਹਾ ਜਿਹਾ ਪਿੱਛੇ ਵਧਿਆ। ਹੁਣ ਸਾਡੇ ਮੇਰੇ ਖਿਆਲ ਸਵਾ ਕੁ ਤਿੰਨ ਹਜ਼ਾਰ, ਤਿੰਨ ਸੌ, ਪੈਂਤੀ ਸੌ ਪਹੁੰਚੇ। ਅਜੇ ਵੀ ਅਸੀਂ ਸੱਠ ਪਰਸੈਂਟ ਘੱਟ ਹੈ, ਹੁਣ ਘਟਣੇ ਸ਼ੁਰੂ ਹੋ ਗਿਆ ਕੇਸਸ। ਨਾਈਟ ਟੈਂਪਰੇਚਰ ਨੀਚੇ ਆ ਗਿਆ, ਤਾਂ ਹੋਪਫੁਲੀ ਦਸ ਪੰਦਰਾਂ ਦਿਨ ਜਿਹੜੀ ਹੋ ਜਾਏਗੀ। ਇਸ ਤੋਂ ਸਿਵਾਏ ਅਸੀਂ ਫੋਗਿੰਗ, ਸਪਰੇ ਔਰ ਡੋਰ ਟੂ ਡੋਰ ਚੈਕਿੰਗ, ਸਾਡੀਆਂ ਵੀਹ ਹਜ਼ਾਰ ਆਸ਼ਾ ਵਰਕਰਸ ਔਰ ਛੱਤੀ ਹਜ਼ਾਰ ਨਰਸਿੰਗ ਸਟੂਡੈਂਟਸ ਜਿਹੜੀਆਂ ਹੈਗੀਆਂ, we have pressed them into survey. ਸਾਡੇ ਡਾਕਟਰਸ ਵੀ ਜਾ ਕੇ ਘਰ ਘਰ ਚੈੱਕ ਕਰਦੇ ਆ ਜਿੱਥੇ ਵੀ ਡੈਂਗੀ ਦਾ ਕੇਸਸ ਹੁੰਦਾ। ਡੈਥ ਸਿਰਫ ਅਜੇ ਤੱਕ ਤਿੰਨ ਜਾਂ ਚਾਰ ਹੋਈਆਂ ਹੈਗੀਆਂ, ਤੇ ਜਿਹੜੀ ਸਿਚੁਏਸ਼ਨ ਹੈ ਉਹ ਮੇਰੇ ਵਾਸਤੇ ਤਾਂ ਇੱਕ ਡੈਥ ਵੀ ਬਹੁਤ ਹੈ, ਲੇਕਿਨ ਉਹ ਵੀ ਬੜੀ ਅਨਫੋਰਚੂਨੇਟ ਹੈ ਔਰ ਜਿਹੜਾ ਡੈਂਗੀ ਹੋਣਾ ਵੀ ਕੋਈ ਮਾੜੀ ਗੱਲ ਹੈ, ਬਟ ਇਹਦੇ 'ਚ ਲੋਕਾਂ ਦੀ ਕੋਆਪਰੇਸ਼ਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜਾ ਮੱਛਰ ਹੈ ਘਰ 'ਚ ਬਰੀਡ ਕਰਦਾ, ਫਰਿੱਜ ਦੀ ਟਰੇ ਦੇ ਵਿੱਚ ਜਿਹੜਾ ਨੀਚੇ ਹੁੰਦੀ ਆ, ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ, ਉਹਦੇ ਵਿੱਚ ਲੋਕਾਂ ਦੇ ਸਾਡੇ ਚੰਗੀ ਗੱਲ ਹੈ ਕਿ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਹੋਰ ਦੂਜਾ ਜਾਂ ਕੰਸਟਰਕਸ਼ਨ ਸਾਈਟ 'ਤੇ ਜਿੰਨੇ ਕੰਟੇਨਰ ਹੁੰਦੇ ਆ, ਲੇਕਿਨ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਭਰ ਦੇਣਾ ਚਾਹੀਦਾ, ਤੇ ਲੋਕ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾ ਸਕਦੇ। ਅਸੀਂ ਟੀਚਰਸ ਦੀ ਟ੍ਰੇਨਿੰਗ ਕਰ ਰਹੇ ਹਾਂ, ਵਿੱਚੋਂ ਦੀ ਫਲੱਡਸ ਆ ਗਏ ਸੀਗੇ, ਬੱਚਿਆਂ ਦੀ ਸਕੂਲ ਦੇ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ, ਤੇ ਸਾਡੇ ਕੋਲੇ ਵੀਹ ਲੱਖ ਦੀ ਜਿਹੜੀ ਸਟੂਡੈਂਟ ਪੋਪੂਲੇਸ਼ਨ ਆ, ਦੋ ਮਿਲੀਅਨ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ। ਇਸੇ ਤਰ੍ਹਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਆ, ਉਹਨਾਂ ਬਾਰੇ ਦੇ ਰਹੇ ਹਾਂ। ਬੱਚੇ ਨੂੰ ਆਪਣਾ ਹਾਈਟ, weight ਔਰ ਉਹਨੂੰ ਆਪਣਾ ਹੀਮੋਗਲੋਬਿਨ, ਆਪਣੀ ਵਿਜ਼ਨ ਹਰ ਸਟੂਡੈਂਟ ਨੂੰ ਪਤਾ ਹੋਣੀ ਚਾਹੀਦੀ ਹੈ, ਸਾਰੀ ਟ੍ਰੇਨਿੰਗ ਦੇ ਰਹੇ ਹਾਂ ਤੇ ਕਾਫੀ ਅੱਛੇ ਰਿਜ਼ਲਟਸ ਹੈ ਜੀ। ਮਤਲਬ ਜਿਹੜਾ ਲੇਕਿਨ there is always room for improvement, ਤੇ ਅਸੀਂ ਹੋਰ ਇੰਪਰੂਵ ਕਰਾਂਗੇ, ਹੋਰ ਇੰਪਰੋਵਾਈਜ਼ ਕਰਾਂਗੇ। ਨਵੇਂ ਸਪੈਸ਼ਲਿਸਟ ਭਰਤੀ ਕਰ ਰਹੇ ਹਾਂ। ਹੁਣ ਅਸੀਂ ਡਾਕਟਰਸ ਭਰਤੀ ਕਰ ਲਏ, ਹੁਣ ਸਪੈਸ਼ਲਿਸਟ ਭਰਤੀ ਕਰਾਂਗੇ ਔਰ ਇੱਕ ਸੌ ਵੀਹ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਦੀ ਐਮਰਜੈਂਸੀ ਹੋਏਗੀ, ਚੌਵੀ ਘੰਟੇ ਡਿਲੀਵਰੀਜ਼ ਹੋਣਗੇ, ਤੇ ਇਸੇ ਸਾਲ ਸੱਠ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਸਿਜ਼ੇਰੀਅਨ ਹੋਏਗਾ। ਹੌਲੀ ਹੌਲੀ ਉਹਨੂੰ ਇੱਕ ਸੌ ਵੀਹ, ਇੱਕ ਸੌ, ਡੇਢ ਸੌ ਕਰਾਂਗੇ।
ਡੈਥ ਲੁਧਿਆਣੇ 'ਚ ਨੇ ਜਾਂ ਪੰਜਾਬ ਦੀਆਂ ਨੇ?
ਕੀ ਚੀਜ਼?
ਜਿਹੜੇ ਡੈਥ ਕੇਸ ਨੇ ਲੁਧਿਆਣੇ?
ਲੁਧਿਆਣੇ ਵਿੱਚ ਵੀ ਹੋਈਆਂ ਜੀ ਤੁਹਾਡੇ, ਇੱਕ ਇੱਕ ਅੱਧੀ ਲੁਧਿਆਣੇ ਤੋਂ, ਇੱਕ ਪਟਿਆਲੇ ਤੋਂ, ਇੱਕ ਫਰੀਦਕੋਟ ਤੋਂ, ਇਸ ਤਰ੍ਹਾਂ ਹੈਗੀਆਂ, ਤਿੰਨ ਜਗ੍ਹਾ ਤੋਂ ਰਿਪੋਰਟ ਹੋਈਆਂ ਤੇ ਇੱਕ ਅੱਧੀ ਕਿਤੇ ਹੋਰ ਹੈ ਜਿਹੜੀ ਇਹਨੂੰ ਅੰਡਰ ਇਨਵੈਸਟੀਗੇਸ਼ਨਸ ਹੈ। ਨਾਰਮਲੀ ਸਾਡੇ ਜਿਹੜਾ ਪਿਛਲੇ ਸਾਲ ਵੀ ਮਤਲਬ ਪੈਂਤੀ ਚਾਲੀ ਡੈਥਸ ਹੁੰਦੀਆਂ ਸੀ ਤੇ ਨਹੀਂ ਹੋਣੀਆਂ ਚਾਹੀਦੀਆਂ। ਔਰ ਸਾਡੇ ਕੋਲੇ ਜਿਹੜਾ ਡੈਂਗੀ ਵਾਸਤੇ ਬਲੱਡ, ਬੈੱਡਸ, ਮੈਡੀਸਨ ਸਾਰਾ ਕੁਝ ਅਸੀਂ ਅਰੇਂਜ ਕੀਤਾ ਹੋਇਆ। ਸਿੰਗਲ ਡੋਨਰ ਪਲੇਟਲੈਟਸ ਕਹਿੰਦੇ ਆ, ਬਹੁਤ ਮਹਿੰਗੀਆਂ ਹੁੰਦੀਆਂ, ਉਹ ਵੀ ਅਸੀਂ ਸਾਰੀਆਂ ਅਰੇਂਜ ਕੀਤੀਆਂ ਹੋਈਆਂ। ਪੇਸ਼ੈਂਟ ਦਾ ਸਾਰਾ ਇਲਾਜ ਫ੍ਰੀ ਹੈ ਜੀ।
ਸਾਰਾ ਜੋ ਸਰਕਾਰ ਕਰ ਸਕਦੀ ਹੈ, ਸਾਰਾ ਕੁਝ ਕਰ ਰਹੀ ਹੈ ਤੇ ਮੀਡੀਆ ਦੀ ਔਰ ਮੀਡੀਆ ਸਾਨੂੰ ਕੋਆਪਰੇਟ ਕਰ ਵੀ ਰਿਹਾ। ਜਿੱਥੋਂ ਸਾਨੂੰ ਮੈਨੂੰ ਕੋਈ ਮੀਡੀਆ ਵਾਲੇ ਇਨਫੋਰਮੇਸ਼ਨ ਦਿੰਦੇ ਆ ਕਿ ਫਲਾਨੀ ਜਗ੍ਹਾ ਤੇ ਸਟੈਗਨੈਂਟ ਵਾਟਰ ਹੈ, ਉੱਥੇ ਸੇਮ ਡੇ ਟੀਮ ਪਹੁੰਚ ਜਾਂਦੀ ਆ ਔਰ ਉਹ ਜਿਹੜੀ ਹੈਗੀ ਉਹਨੂੰ ਰੈਕਟੀਫਾਈ ਕਰਕੇ ਅਸੀਂ ਲੋਕਲ ਬਾਡੀਜ਼, ਤੁਹਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ ਬਣਾਈਆਂ ਹੋਈਆਂ, ਸਟੇਟ ਲੈਵਲ ਤੇ ਮੋਨੀਟਰਿੰਗ ਗਰੁੱਪ ਹੈ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮੰਤਰੀਆਂ ਦੇ ਲੈਵਲ ਤੇ, ਫਿਰ ਜਿਹੜੇ ਪ੍ਰਿੰਸੀਪਲ ਸੈਕਟਰੀਜ਼ ਹੈਗੇ ਆ, ਡਿਪਾਰਟਮੈਂਟਲ ਸੈਕਟਰੀਜ਼ ਆ, ਉਹਨਾਂ ਦੇ ਲੈਵਲ ਤੇ, ਇਸੇ ਤਰ੍ਹਾਂ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਤੁਹਾਡਾ commissioner municipal corporation, D D P O, district ਦੇ ਲੈਵਲ ਤੇ, ਸਬ ਡਿਵੀਜ਼ਨ ਦੇ ਲੈਵਲ ਤੇ, ਪਿੰਡ ਦੇ ਲੈਵਲ ਤੱਕ ਅਸੀਂ ਜਿਹੜੀਆਂ ਜੁਆਇੰਟ ਕਮੇਟੀਆਂ ਬਣਾਈਆਂ, ਜਿਹਦੇ ਸੈਨੀਟਰੀ ਇੰਸਪੈਕਟਰ, ਸਾਡੀ ਆਸ਼ਾ ਵਰਕਰ, ਉਹ ਸਾਰੇ ਮਿਲ ਕੇ ਕੰਮ ਕਰਦੇ ਆ, ਸਾਡੀ ਸਿਹਤ ਕਮੇਟੀ ਜਿਹੜੀ ਹੈਗੀ ਆ। ਸੋ ਇੱਕ
ਸਰ ਸਰ ਦਸ ਲੱਖ ਦਾ ਬੀਮਾ ਜਿਹੜਾ ਕਿਹਾ ਗਿਆ ਸੀਗਾ, ਉਹ ਹੁਣ ਕਦੋਂ ਲਾਗੂ ਹੋਏਗਾ, ਕਦੋਂ ਚਾਲੂ ਹੋਏਗਾ?
ਦੇਖੋ, ਉਹਦੇ 'ਚ ਜਿਹੜਾ ਹੈਗਾ ਸੀ ਗੌਰਮੈਂਟ ਸੈਕਟਰ ਦੇ ਲੈਣੇ ਸੀ ਸਾਡੇ, ਉਹ ਟੈਂਡਰ ਵਗੈਰਾ ਸਾਰਾ ਕੁਝ ਪ੍ਰੋਸੈਸ ਹੋ ਗਈ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਰੋਲ ਆਊਟ ਕਰ ਦਈਏ ਉਹਨੂੰ।
ਵਨ ਸਟਾਪ ਸਖੀ ਦੇ ਵਿੱਚ ਅੱਜ ਡੋ- ਅ, ਸਿਹਤ ਮੰਤਰੀ ਦੇ ਵੱਲੋਂ ਉਦਘਾਟਨ ਕੀਤਾ ਗਿਆ ਵਾ। ਅੰਦਰ ਸੈਂਟਰ ਬਣਾਏ ਗਏ, ਰੂਮ ਬਣਾਏ ਗਏ ਨੇ। ਮੈਮ, ਅੰਦਰ ਕੀ ਕੀ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ ਤੇ ਅ, ਮਹਿਲਾ ਦੇ ਵਿੱਚ ਅ, ਜਿਹੜੀ ਕਾਉਂਸਲਿੰਗ ਹੋਣੀ ਹੈ, ਕਿਸ ਤਰ੍ਹਾਂ ਸਮਝਾਈ ਹੈ, ਕੀ ਕੀ ਫੈਸਿਲਿਟੀ ਨੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਾਡਾ ਵਨ ਸਟਾਪ ਸੈਂਟਰ ਹੈ, Ministry of Women and Child Development ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ। ਸੈਂਟਰ ਗਵਰਨਮੈਂਟ ਦੇ ਦੁਆਰਾ ਇਹ ਚਲਾਏ ਜਾ ਰਹੇ ਇੱਕ ਸੈਂਟਰ ਨੇ, ਜਿਸ ਦੇ ਵਿੱਚ ਸਾਡੇ ਕੋਲ ਪੀੜਤ ਮਹਿਲਾਵਾਂ ਆਉਂਦੀਆਂ ਨੇ। ਉਹ ਡੋਮੈਸਟਿਕ ਵਾਇਲੈਂਸ ਵੀ ਹੋ ਸਕਦੀ ਹੈ, ਰੇਪ ਵਿਕਟਮ ਵੀ ਹੋ ਸਕਦੀ ਹੈ, ਐਸਿਡ ਅਟੈਕ ਵੀ, ਜਾਂ ਕਿਸੇ ਵੀ ਤਰ੍ਹਾਂ ਦਾ ਉਹਦੇ ਨਾਲ ਕਿਤੇ ਪਬਲਿਕ ਪ੍ਰਾਈਵੇਟ ਸਫੇਅਰ ਦੇ ਵਿੱਚ ਕੁਝ ਵੀ ਉਹਦੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਸਾਡੇ ਤੱਕ ਅਪਰੋਚ ਕਰ ਸਕਦੀ ਹੈ। ਜੋ ਸਾਡਾ ਇਹ ਅੱਜ ਇਨੈਗੋਰੇਸ਼ਨ ਹੋਈ ਆ, ਇਹਦੇ ਅੰਡਰ ਆਪਣੇ ਕੋਲ ਹੈਗੇ ਨੇ ਕਾਉਂਸਲਿੰਗ ਰੂਮ, ਜਿਸ ਦੇ ਵਿੱਚ ਪਾਰਟੀ ਜਾਂਦੀਆਂ। ਕਈ ਵਾਰੀ ਨਿੱਕੀ ਮੋਟੀ ਗੱਲ ਤੇ ਕੋਈ ਨੋਕ ਝੋਕ ਹੋ ਜਾਂਦੀ ਹੈ, ਕੋਈ ਜ਼ਿਆਦਾ ਵੱਡੇ ਮੈਟਰ ਨਹੀਂ ਹੁੰਦੇ, ਤਾਂ ਉਹਦੇ ਵਿੱਚ ਅਸੀਂ ਕਾਉਂਸਲਿੰਗ ਪ੍ਰੋਵਾਈਡ ਕਰਦੇ ਹਾਂ, ਜਿਸ ਦੇ ਵਿੱਚ ਲੀਗਲ ਕਾਉਂਸਲਿੰਗ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਇਸ ਦੇ ਇਲਾਵਾ ਸਾਡੇ ਕੋਲ ਇੱਕੋ ਹੀ ਛੱਤ ਦੇ ਹੇਠਾਂ ਜਿਹੜੀਆਂ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਟੈਂਪਰੇਰੀ ਵੇਸਟ ਸ਼ੈਲਟਰ ਹੋ ਗਿਆ, ਪੁਲਿਸ ਹੈਲਪ ਹੋ ਗਈ। ਕਈ ਵਾਰੀ ਲੇਡੀਜ਼ ਆਪਣੀ ਜਿਹੜੀ ਹੈਲਪ ਲੈਣ ਦੇ ਲਈ ਥਾਣਿਆਂ ਦੇ ਵਿੱਚ ਨਹੀਂ ਜਾਂਦੀਆਂ, ਉਹ ਥਾਣਿਆਂ ਦੇ ਵਿੱਚ ਜਾਣ ਤੋਂ ਕਤਰਾਉਂਦੀਆਂ ਨੇ, ਤਾਂ ਸਾਡੇ ਕੋਲ ਇਹ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੱਲੋਂ ਇੱਕ ਏਐਸਆਈ ਮੈਮ ਸਾਨੂੰ ਪ੍ਰੋਵਾਈਡ ਕੀਤੇ ਗਏ ਨੇ, ਜੋ ਇੱਥੇ ਬੈਠ ਕੇ ਉਹਨਾਂ ਦੀ ਮਹਿਲਾਵਾਂ ਦੀ ਮਦਦ ਕਰਦੇ ਨੇ। ਇਸ ਦੇ ਬਾਅਦ ਅਸੀਂ ਜੋ ਮੈਡੀਕਲ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਨੂੰ ਮੈਡੀਕਲ ਵੀ ਇੱਥੋਂ ਫ੍ਰੀ ਕਰਵਾਇਆ ਗਾ ਸਿਵਲ ਹਸਪੀਟਲ ਦੇ ਅੰਦਰੋਂ। ਤਾਂ ਜਿਹੜੀ ਵੀ ਕੋਈ ਵਿਕਟਮ ਦੇ ਨਾਲ ਕੋਈ ਮਾਰਕੁੱਟ ਹੁੰਦੀ ਹੈ, ਉਹਨਾਂ ਦਾ ਫ੍ਰੀ ਆਫ ਕਾਸਟ ਹੈ ਜਿਹੜਾ ਮੈਡੀਕਲ ਹੁੰਦਾ ਹੈ। ਲੀਗਲ ਸਰਵਿਸ ਪ੍ਰੋਵਾਈਡ ਕਰਾਉਂਦੇ ਹਾਂ ਅਸੀਂ ਡੀਐਲਐਸਏ ਤੋਂ, ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਤੋਂ। ਇਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ, ਇੱਕ ਹੀ ਦਫ਼ਤਰ ਦੇ ਵਿੱਚ ਪੰਜ ਤਰ੍ਹਾਂ ਦੀਆਂ ਅਸੀਂ ਸੁਵਿਧਾਵਾਂ ਇੱਥੇ ਪ੍ਰਦਾਨ ਕਰਦੇ ਹਾਂ।
ਹੂੰ, ਅੱਛਾ, ਅੰਦਰ ਕੀ ਕੀ ਫੈਸਿਲਿਟੀਆਂ ਦਿੱਤੀਆਂ ਗਈਆਂ, ਕਿਹੜੇ ਕਿਹੜੇ ਰੂਮ ਦਿੱਤੇ ਗਏ ਨੇ, ਕੀ ਕੀ ਅ, ਮਹਿਲਾ ਨੂੰ ਕਰਾਇਆ ਜਾਏਗਾ ਇੱਥੇ ਉਸਦੇ ਦਿਮਾਗੀ ਪਰੇਸ਼ਾਨੀ ਦੇ ਤੌਰ ਤੇ?
ਬਿਲਕੁਲ, ਜਿਵੇਂ ਸ਼ੈਲਟਰ ਦੇ ਲਈ ਪੰਜ ਬੈੱਡ ਦਿੱਤੇ ਗਏ ਨੇ। ਪੰਜ ਬੈੱਡ ਸਾਡੇ ਕੋਲੇ, ਜਿਸ ਤਰ੍ਹਾਂ ਗਾਈਡਲਾਈਨ ਦੇ ਅਕੋਰਡਿੰਗ ਸਾਨੂੰ ਪੰਜ ਬੈੱਡ ਮਿਲੇ ਨੇ।
ਤੇ ਉਹਦਾ ਇੱਕ ਰੈਸਟ ਰੂਮ ਆ, ਸ਼ੈਲਟਰ ਰੂਮ ਆ। ਉਸ ਦੇ ਇਲਾਵਾ ਮੈਡੀਟੇਸ਼ਨ ਦੇ ਲਈ ਇੱਕ ਅਲੱਗ ਤੋਂ ਅਸੀਂ ਸਟਾਰਟ ਕੀਤਾ ਹੈ, ਕਿਉਂਕਿ ਥੋੜਾ ਡਿਪਰੈਸਡ ਹੋ ਕੇ ਲੇਡੀਜ਼ ਆਉਂਦੀਆਂ ਨੇ, ਚਾਹੇ ਛੋਟੀ ਗੱਲ ਹੋਵੇ ਚਾਹੇ ਵੱਡੀ, ਕਿਉਂਕਿ ਇੱਕ ਲੇਡੀ ਮੇਰੇ ਖਿਆਲ ਨਾਲ ਇਮੋਸ਼ਨਲ ਹੁੰਦੀ ਹੈ ਜਲਦੀ, ਤਾਂ ਉਹਦੇ ਲਈ ਅਸੀਂ ਇੱਕ ਰਿਫੋਰਮ ਕਰਨ ਦੇ ਲਈ ਇੱਕ ਉੱਥੇ ਟੈਂਪਲ ਰੱਖਿਆ ਹੈ, ਮੈਡੀਟੇਸ਼ਨ ਇੱਕ ਅਲੱਗ ਤੋਂ ਕ੍ਰੀਏਟ ਕੀਤਾ ਉਹਦੇ ਲਈ, ਤਾਂ ਕਿ ਉਹ ਆਪਣਾ ਜਿਹੜਾ ਉੱਥੇ ਮੈਡੀਟੇਸ਼ਨ ਕਰ ਸਕੇ। ਉਸ ਦੇ ਇਲਾਵਾ ਅਸੀਂ ਅੱਗੇ ਵੀ ਐਫਰਟ ਕਰ ਰਹੇ ਹਾਂ ਉਹਦੀ ਕੋਈ ਵੀ ਕ੍ਰੀਏਟੀਵਿਟੀ ਦੇ ਲਈ, ਚਾਹੇ ਉਹ ਸਿਲਾਈ ਦਾ ਕੰਮ ਹੋਵੇ, ਚਾਹੇ ਜਿੱਦਾਂ ਵੀ ਉਹਦੇ ਇੰਟਰਸਟ ਦੇ ਲਈ, ਉਹ ਵੀ ਅੱਗੇ ਦੀ ਅੱਗੇ ਅਸੀਂ ਸਾਰੇ ਸਹਿਯੋਗ।
ਹੈਲਪਲਾਈਨ ਨੰਬਰ ਕੀ ਰੱਖਿਆ?
ਹੈਲਪਲਾਈਨ ਨੰਬਰ ਇੱਕ ਸੌ ਇਕਿਆਸੀ ਇੱਕ ਸੌ ਬਾਰਾਂ।
ਠੀਕ, ਬਿਲਕੁਲ, ਇੱਕ ਸੌ ਇਕਿਆਸੀ ਇੱਕ ਸੌ ਗਿਆਰਾਂ ਇੱਕ ਸੌ ਬਾਰਾਂ, ਮਾਫ ਕਰਨਾ, ਇੱਕ ਸੌ ਬਾਰਾਂ ਇੱਕ ਸੌ ਇਕਿਆਸੀ ਹੈਲਪਲਾਈਨ ਨੰਬਰ ਰੱਖਿਆ ਗਿਆ। ਵਨ ਸਟਾਪ ਸਖੀ ਦੇ ਵਿੱਚ ਅੱਜ ਅ, ਉਦਘਾਟਨ ਕੀਤਾ ਗਿਆ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਤੇ ਅੰਦਰ ਅ, ਕਈ ਸੁਵਿਧਾਵਾਂ ਰੱਖੀਆਂ ਗਈਆਂ ਨੇ। ਮੈਡੀਟੇਸ਼ਨ ਵਾਸਤੇ ਵੀ, ਮੈਡੀਟੇਸ਼ਨ ਵਾਸਤੇ ਇੱਕ ਟੈਂਪਲ ਵੀ ਰੱਖਿਆ ਗਿਆ ਵਾ, ਤਾਂ ਕਿ ਜਿਹੜੀ ਮਹਿਲਾ ਵਾ ਪਰੇਸ਼ਾਨੀ ਦਿਮਾਗੀ ਤੌਰ ਤੇ ਜਿਹੜੀ ਪਰੇਸ਼ਾਨ ਹੁੰਦੀਆਂ ਨੇ, ਚਾਹੇ ਗੱਲ ਛੋਟੀ ਹੋਵੇ ਚਾਹੇ ਵੱਡੀ ਹੋਵੇ, ਉੱਥੇ ਆ ਕੇ ਆਪਣੀ ਸ- ਸਮੱਸਿਆ ਦੱਸ ਸਕੇ ਤੇ ਪਰੇਸ਼ਾਨੀ ਹੱਲ ਉਹਨਾਂ ਦਾ ਹੋ ਸਕੇ। ਜੁੜੇ Ludhiana ਦੇ ਨਾਲ ਸੰਜਨਾ ਜੁਮ ਰਿਪੋਰਟ। ਧੰਨਵਾਦ।